ਉਹ ਕੋਈ ਗੱਲ ਨਹੀਂ ਨਾਜਰਾ, ਓਏ ਆਪ ਤੂੰ ਮੇਰੇ ਕਿੰਨੇ ਵਾਰੀ ਡੰਗ ਸਾਰਿਆ ਹੈ। ਜੇ ਮੈਂ ਤੇਰੇ ਹੁਣ ਨਹੀਂ ਕੰਮ ਆਊਂ, ਫਿਰ ਕਦੋਂ ਆਊਂਗਾ? ਕੋਈ ਗੱਲ ਨਹੀਂ, ਜਦੋਂ ਮਰਜ਼ੀ ਇੱਕ ਵਾਰੀ ਪਰਖ ਕੇ ਦੇਖ ਲਈ, ਮੈਂ ਖੜਾਂ ਤੇਰੇ ਨਾਲ। ਤੇਰਾ ਆਪਦਾ ਕੰਮ ਹੋਇਆ, ਮੇਰਾ ਹੋਇਆ, ਗੱਲ ਤਾਂ ਇੱਕੋ ਹੀ ਐ। ਚੱਲ ਤੂੰ ਵੀ ਬਾਹਲੀਆਂ ਗੱਲਾਂ ਮਾਰਦਾ। ਠੀਕ ਹੈ, ਠੀਕ ਹੈ ਨਾਜਰਾ।
ਆਹ ਲਓ ਜੀ ਪਾਣੀ। ਮੈਂ ਨਾ ਤੁਹਾਨੂੰ ਇਹ ਕਹਿੰਦੀ ਸੀ ਵੀ ਆਪਾਂ ਕੱਲ ਨੂੰ ਪਿੰਡ ਜਾਈਏ।
ਜਦੋਂ ਦੇਖੋ ਮੇਰੇ ਸਾਲ ਦੀ ਪਿੰਡ ਜਾਣਾ, ਪਿੰਡ ਜਾਣਾ, ਪਿੰਡ ਜਾਣਾ। ਉਹ ਜੇ ਐਨੇ ਪਿੰਡ ਦਾ ਚਾਹ ਇੱਥੇ ਹੀ ਕਰਨ ਆਈ ਸੀ, ਪਿੰਡ ਹੀ ਰਹਿ ਪਾ।
ਉਹਨਾਂ ਜੀ ਡੈਡੀ ਦਾ ਫੋਨ ਆਇਆ ਸੀ, ਮੰਮੀ ਬਾਹਲੀ ਬਿਮਾਰ ਹੋਈ ਪਈ ਆ, ਮੈਂ ਤਾਂ ਕਹਿੰਦੀ ਸੀ।
ਮੰਮੀ ਤਾਂ ਬਿਮਾਰ ਰਹੂਗੀ, ਉਹ ਮਾੜਾ ਮੋਟਾ ਘਰ ਦਾ ਦੇਖ ਲਿਆ ਕਰ। ਤੈਨੂੰ ਪਤਾ ਹੈ ਮੇਰਾ ਤਾਂ ਖੇਤ ਨਹੀਂ ਸਰਦਾ, ਹੋਰ ਕੰਮ ਹੋ ਜਾਂਦੇ ਆ। ਆ ਮੈਂਬਰ ਦਾ ਫੋਨ ਆ ਕੇ ਹਟਿਆ, ਇਹਦੇ ਨਾਲ ਜਾਣਾ।
ਉਹ ਤਾਂ ਗੱਲ ਤੁਹਾਡੀ ਸਹੀ ਆ, ਪਰ ਮੈਂ ਕਹਿੰਦੀ ਸੀ ਆਪਾਂ ਉਹਦੀ ਆ ਜਾਂਗੇ।
ਉਹਦੀ ਆ ਜਾਂਗੇ। ਮੇਰੀ ਗੱਲ ਸੁਣ ਲੈ ਬੰਦਿਆਂ ਵਾਲੀ, ਉੱਥੇ ਚਾਹੇ ਦੋ ਮਹੀਨੇ ਲਾਇਆ, ਮੈਨੂੰ ਨਾਲ ਜਾਣ ਵਾਸਤੇ ਨਾ ਕਹੀਂ, ਸਮਝ ਗਈ? ਜਦੋਂ ਦੇਖੋ ਇੱਕੋ ਹੀ ਗੱਲ।
ਫਿਰ ਅਸੀਂ ਇਕੱਲੇ ਕਿਵੇਂ ਜਾਵਾਂਗੇ?
ਉਹ ਕੱਲੇ ਵਗ ਜਾ, ਬੱਸ ਤੇ ਚੜ ਕੇ ਵਗ ਜਾ, ਮੈਨੂੰ ਜ਼ਰੂਰੀ ਟੰਗਣਾ ਫਾਹੇ।
ਮੈਂ ਕਹਿੰਦੀ ਸੀ ਤੁਸੀਂ ਭਾਵੇਂ ਉਹਦੀ ਆ ਜਿਓ, ਵੀ ਇੱਕ ਵਾਰੀ ਤੁਸੀਂ ਵੀ ਚੱਲ ਵੜਦੇ।
ਤੈਨੂੰ ਸੁਣਦਾ ਕਿ ਨਹੀਂ ਸੁਣਦਾ? ਬੱਸ ਤੇ ਜਗ ਜਾ, ਮੈਨੂੰ ਜਾਣ ਵਾਸਤੇ ਨਾ ਕਹੀਂ, ਸਮਝ ਲੱਗੀ ਕਿ ਨਹੀਂ ਲੱਗੀ? ਕਿ ਸਮਝਾਵਾਂ ਫਿਰ?
ਠੀਕ ਹੈ ਜੀ।
ਆਹੋ, ਕੱਲੀ ਵਗ ਜੀ। ਮਾਰਦੀ ਆ ਉਹ, ਵਗ ਜਾ ਹੁਣ, ਕੰਮ ਧੰਦਾ ਕਰ ਲੈ, ਇੱਥੇ ਸਰਾਣੇ ਖੜੀ ਆ ਦੁੰਨ ਬੱਟਾ ਬਣ ਕੇ। ਮੇਰੇ ਸਾਲੇ ਦੀ ਨੇ ਸਾਰਾ ਮੂਡ ਹੀ ਖਰਾਬ ਕਰਤਾ। ਜਦੋਂ ਦੇਖੋ ਪਿੰਡ ਦੇ ਵੇਰਵੇ ਕੀਰ ਨੇ ਪਿੰਡ ਦੇ, ਪਤਾ ਨਹੀਂ ਮੇਰੇ ਸਾਲ ਦਾ ਇਹੋ ਜਿਹਾ ਪਿੰਡ ਕੀ ਲਾਇਆ, ਰੋਜ਼ ਕਹਿ ਦਿੰਦੀ ਹੈਗੀ। ਕਿੰਨਾ ਕੁ ਟਾਈਮ ਲਾਏਂਗੀ ਹੋਰ?
ਤੁਸੀਂ ਹੁਕਮ ਕਰੋ, ਮੈਂ ਤਾਂ ਕਦੋਂ ਦੀ ਉਤਾਵਲੀ ਹੋਈ ਬੈਠੀ ਹਾਂ।
ਸੱਚ ਮੈਨੂੰ ਐਂ ਦੱਸ, ਬੱਸ ਤਾਂ ਮਿਲ ਗਈ ਸੀ?
ਬੱਸ ਤਾਂ ਮਿਲ ਗਈ ਸੀ, ਮੈਂ ਤਾਂ ਮਸਾਂ ਆਈ ਹਾਂ ਡਰਦੀ ਡਰਦੀ। ਜੇ ਕਿਤੇ ਉਹ ਰਾਹ 'ਚ ਮਿਲ ਜਾਂਦੀ ਜਾਂ ਘਰੇ ਹੁੰਦੀ ਫੇਰ ਔਖਾ ਹੋ ਜਾਂਦਾ।
ਉਹ ਕੋਈ ਨਾ, ਮੈਨੂੰ ਕਹਿੰਦੀ ਸੀ ਪਿੰਡ ਜਾਣ ਨੂੰ, ਕਹਿੰਦੀ ਮੇਰੇ ਨਾਲ ਚੱਲ ਪਿੰਡ, ਮਸਾਂ ਤੋਰੀ ਐ।
ਚੱਲ ਤੂੰ ਜਾ ਆਉਂਦਾ ਇੱਕ ਦਿਨ, ਐਂ ਤਾਂ ਕੀ ਹੁੰਦਾ ਹੁਣ।
ਤੂੰ ਤਾਂ ਐਵੇਂ ਘਬਰਾਈ ਜਾਂਦੀ ਐ, ਮੈਨੂੰ ਪਤਾ ਉਹਦਾ, ਉਹ ਤਾਂ ਪੰਜ ਚਾਰ ਦਿਨ ਮੁੜਦੀ ਨਹੀਂ। ਟੈਨਸ਼ਨ ਨਾ ਲੈ, ਨਾਲੇ ਆਪ ਖਾ ਨਾਲੇ ਮੈਨੂੰ ਫੜਾ, ਮੈਂ ਖਾਵਾਂ, ਐਵੇਂ ਨਾ ਫਿਕਰ ਕਰਿਆ ਕਰ। ਜਦੋਂ ਆਊਗੀ ਦੇਖੀ ਜਾਊ। ਉਹ ਤਾਂ ਮੇਰੇ ਸਾਲੇ ਦੀ ਇੱਕ ਨਾਂ ਦੀ ਤੀਵੀਂ ਹੈ, ਮੈਂ ਉਹਨੂੰ ਕਦੋਂ ਚਾਹੁੰਦਾ ਵੀ ਇੱਥੇ ਰਹੇ।
ਹੁਣ ਕੱਢ ਤਾਂ ਤੂੰ ਉਹਨੂੰ ਵੀ ਨਹੀਂ ਸਕਦਾ ਘਰੋਂ, ਨਾ ਤੂੰ ਮੈਨੂੰ ਰੱਖ ਸਕਦਾ ਘਰੇ। ਹੁਣ ਚੋਰੀ ਛੁਪੇ ਕਿੰਨਾ ਕੁ ਟਾਈਮ ਮਿਲੀ ਜਾਵਾਂਗੇ। ਨਾਲੇ ਹੁਣ ਉਹ ਤਾਂ ਤੈਨੂੰ ਰੱਖਣੀ ਪਊਗੀ, ਲਾਵਾਂ ਲੈ ਕੇ ਆਈ ਹੈ ਤੇਰੇ ਨਾਲ, ਤੇਰੇ ਘਰਦਿਆਂ ਨੇ ਵਿਆਹ ਕੀਤਾ।
ਉਹ ਮੇਰੇ ਕਦੋਂ ਪਸੰਦ ਸੀ ਉਹ, ਮੈਨੂੰ ਤਾਂ ਮਜਬੂਰੀ 'ਚ ਵਿਆਹ ਕਰਾਉਣਾ ਪਿਆ ਉਹਦੇ ਨਾਲ, ਮਾਂ ਪਿਓ ਕਰਕੇ। ਬੁੜੀ ਹਟੀ ਨਹੀਂ ਉਹ, ਤਾਂ ਮੈਨੂੰ ਆ ਮਰਦੇ ਨੂੰ ਅੱਕ ਚੱਬਣਾ ਪਿਆ। ਚੱਲ ਕੋਈ ਨਾ, ਹੁਣ ਤੂੰ ਨਾ ਟਾਈਮ ਨਾ ਖਰਾਬ ਕਰ, ਨਹਾ ਨੂਹ ਲੈ ਤੇ ਰੋਟੀ ਪਾਣੀ ਬਣਾ। ਸਬਜ਼ੀ ਭਾਜੀ ਤਾਂ ਉਹ ਬਣਾ ਕੇ ਗਈ ਸੀ, ਮੈਨੂੰ ਤਾਂ ਉਹਦੀ ਜਮਾ ਪਸੰਦ ਨਹੀਂ। ਤੂੰ ਆਪਦੇ ਹਿਸਾਬ ਨਾਲ ਬਣਾ, ਆਪਦੇ ਹੱਥਾਂ ਨਾਲ। ਚੰਗਾ?
ਠੀਕ ਹੈ,
ਆਹੋ,
ਚਲ ਬੈਠੋ ਤੁਸੀਂ, ਮੈਂ ਬਣਾ ਕੇ ਲਿਆਉਂਦੀ
ਕੋਈ ਨਾ ਕੋਈ ਨਾ, ਬੈਠਾ ਮੈਂ। ਚੱਲ ਹੁਣ ਮੇਰੇ ਸਾਲੇ ਦੀ ਪੰਜ ਦਸ ਦਿਨ ਨਾ ਨਾ ਮੁੜੇ, ਵਧੀਆ, ਇਹਦੇ ਨਾਲ ਦਿਲ ਦੀਆਂ ਗੱਲਾਂ ਕਰ ਲਾਂਗੇ, ਹੋਰ ਕੀ ਹੈ।
ਹਾਂ। ਦਾਲ ਸਬਜ਼ੀ ਤਾਂ ਕਹਿੰਦਾ ਬਣਾਈ ਪਈ ਹੈ, ਹੁਣ ਆਪ ਦੁਬਾਰੇ ਬਣਾਈ ਦਿੰਨੀ ਹੈਗੀ, ਮੇਰੇ ਹੱਥ ਦੀ ਪਸੰਦ ਹੈ ਇਹਨੂੰ ਵੀ। ਹੁਣ ਮੈਂ ਇੱਕ ਗੱਲ ਸੋਚਦੀ ਹਾਂ, ਮੈਂ ਸਹੀ ਤਾਂ ਕਰ ਰਹੀ ਹਾਂ? ਕਰਦਾ ਤਾਂ ਮੇਰਾ ਵੀ ਬਹੁਤ ਆ। ਚੱਲ ਮਣਾ, ਦੇਖੀ ਜਾਊ ਜੋ ਹੋਊਗਾ।
ਲੈ, ਮੈਨੂੰ ਤਾਂ ਤਿੰਨ ਦਿਨ ਹੋ ਗਏ ਆਈ ਨੂੰ, ਇਹਨਾਂ ਨੇ ਇੱਕ ਵਾਰੀ ਵੀ ਨਹੀਂ ਫੋਨ ਕੀਤਾ ਮੈਨੂੰ। ਐ ਨਹੀਂ ਪਤਾ ਗੁੱਸੇ ਹੋਏ ਬੈਠੇ ਹੋਣ ਵੀ ਇਹ ਤਿੰਨ ਦਿਨ ਹੋ ਗਏ ਹਜੇ ਤੱਕ ਨਹੀਂ ਆਈ। ਸਹੀ ਗੱਲ, ਉਹਨਾਂ ਦਾ ਤਾਂ ਗੁੱਸਾ ਵੀ ਬਾਹਲਾ ਭੈੜਾ ਗਾ। ਮੈਂ ਤਾਂ ਐਂ ਕਰਦੀ ਹਾਂ, ਫੋਨ ਕਰਕੇ ਕਹਿ ਦਿੰਦੀ ਹਾਂ ਵੀ ਸਾਨੂੰ ਕੱਲ੍ਹ ਨੂੰ ਲੈ ਜਿਓ। ਸਹੀ ਗੱਲ ਆ, ਚਲ ਬਹੁਤ ਇੰਨੇ ਦਿਨ, ਹੁਣ ਤਾਂ ਮੰਮੀ ਨੂੰ ਦਵਾਈ ਬੂਟੀ ਦਵਾਤੀ, ਠੀਕ ਆ ਉਹ।
ਮੇਰੀ ਗੱਲ ਸੁਣ, ਕੰਮ ਧੰਦਾ ਨਿਬੇੜ ਲਾ ਸਾਰਾ।
ਨਿਬੇੜ ਲਈ ਕੰਮ ਧੰਦਾ ਤਾਂ ਮੈਂ ਸਵੇਰੇ ਕਰਤਾ।
ਆਹੋ। ਆਪਾਂ ਚੱਲਦੇ ਆਂ ਬਾਜ਼ਾਰ, ਨਾਲ ਤਾਂ ਆਪਦੇ ਕੱਪੜੇ ਲੀੜੇ ਲਈ
ਠੀਕ ਹੈ।
ਤੇ ਨਾਲੇ ਆਪਦਾ ਜਿਹੜਾ ਹੋਰ ਸਮਾਨ ਲਿਆਉਣਾ ਉਹ ਲਿਆਈ।
ਹੂੰ ਠੀਕ ਹੈ।
ਠੀਕ ਹੈ ਨਾ?
ਕੀ ਹੋ ਗਿਆ? ਕਿਹਦਾ ਫੋਨ?
ਚੱਲ ਤੂੰ ਚੁੱਪ ਰਹਿ, ਉਹਦਾ ਫੋਨ ਆ ਗਿਆ, ਪਤਾ ਨਹੀਂ ਕੀ ਕਹਿੰਦੀ ਹੈ। ਮੇਰੇ ਸਾਲ ਦੀ ਉਹੀ ਲਾਈ ਜਾਂਦੀ ਹੈ ਬਿੰਦੇ ਝੱਟੇ ਬਿੰਦੇ ਝੱਟੇ। ਹੈਲੋ। ਉਹ ਮੈਂ ਕਿੱਥੇ ਜਾਣਾ, ਮੈਂ ਤਾਂ ਖੇਤ ਆ, ਤੈਨੂੰ ਪਤਾ ਤਾਂ ਹੈ ਮੇਰੇ ਕੋਲੇ ਕਿੱਥੇ ਇੰਨਾ ਟਾਈਮ ਆ। ਉਹ ਕੋਈ ਨਾ ਕੋਈ ਨਾ, ਮੈਂ ਕਾਹਦਾ ਗੁੱਸਾ ਕਰਨਾ, ਰੋਟੀ ਪਾਣੀ ਆ, ਉਹ ਮੈਂ ਤਾਈ ਨੂੰ ਕਹਿ ਦਿੰਦਾ ਹੁੰਦਾ, ਤਾਈ ਫੜਾ ਜਾਂਦੀ ਹੈ। ਕੋਈ ਨਾ, ਤੂੰ ਦੋ ਚਾਰ ਦਿਨ ਹੋਰ ਲਾਇਆ, ਦੁਬਾਰੇ ਫੇਰ ਕਹੇਂਗੀ ਮੈਨੂੰ ਵੀ ਛੱਡ ਕੇ ਆ, ਮਾਂ ਨੂੰ ਦਵਾਈ ਦਵਾਉਣੀ ਆ। ਕੋਈ ਨਾ, ਤਕਲੀਫ ਕਾਹਦੀ ਆ, ਉਹ ਮੈਂ ਤਾਂ ਤੈਨੂੰ ਗੁੱਸੇ ਗਿਲੇ ਨਾਲ ਬੋਲ ਪੈਂਦਾ। ਕੋਈ ਨਾ, ਤੂੰ ਬੇਫਿਕਰ ਰਹਿ, ਜਿੰਨਾ ਚਿਰ ਮਾਂ ਨਾ ਜਮਾਂ ਨਹੀਂ ਠੀਕ ਹੁੰਦੀ, ਤੈਨੂੰ ਕੋਈ ਲੋੜ ਨਹੀਂ ਆਉਂਦੀ, ਮੈਂ ਆਪੇ ਸਾਰੇ ਘਰ ਦਾ ਕੰਮ ਕਰੀ ਜਾਂਦਾ। ਆਹੋ, ਚੰਗਾ।
ਠੀਕ ਹੈ ਜੀ, ਚੰਗਾ। ਲੈ ਮੈਂ ਤਾਂ ਨਾ ਉਹੀ ਟੈਨਸ਼ਨ ਲਈ ਜਾਂਦੀ ਸੀ ਵੀ ਮੈਨੂੰ ਕੁਛ ਬੋਲਣਗੇ, ਇੰਨੇ ਵੀ ਨਹੀਂ ਬੁਰੇ ਹੈਗੇ ਜਿੰਨਾ ਮੈਂ ਸੋਚਦੀ ਹਾਂ। ਉਹੀ ਇਹਨਾਂ ਦਾ ਤਾਂ ਸੁਭਾਅ ਗਾ ਗੁੱਸੇ ਨਾਲ ਬੋਲਣ ਦਾ। ਉਹ ਗੱਲ ਹੈ ਨਾ, ਬੰਦੇ ਹੁੰਦੀ ਇਹੋ ਜਿਹੇ ਆ। ਮੰਮੀ ਨੇ ਵੀ ਕਿੰਨੇ ਵਾਰੀ ਮੈਨੂੰ ਸਮਝਾਇਆ, ਪਰ ਮੈਂ ਹੀ ਪਾਗਲ ਨਹੀਂ ਸਮਝਦੀ। ਚੱਲ ਉਹ ਤਾਂ ਨਾ ਫਿਕਰ ਕਰਦੇ ਮੰਮੀ ਦੀ, ਤਾਂਹੀਓ ਮੈਨੂੰ ਕਹਿੰਦੇ ਰਹਿ ਪਾ ਹੋਰ। ਉਹਨਾਂ ਨੂੰ ਵੀ ਐਂ ਆ, ਆਪਣੇ ਬਿਨਾਂ ਇਹਨਾਂ ਦਾ ਕੌਣ ਆ। ਚੱਲ ਵਧੀਆ, ਹੇ ਪਰਮਾਤਮਾ ਇਹੋ ਜਿਹੇ ਬੰਦੇ ਨਾ ਸਭ ਨੂੰ ਦੇਈ।
ਮੰਮਾ, ਮੇਰਾ ਜੀ ਨਹੀਂ ਲੱਗਦਾ ਤੇ ਮੈਂ ਡੈਡੀ ਕੋਲ ਜਾਣਾ ਗਾ। ਨਾ ਆਪਾਂ ਨੂੰ ਡੈਡੀ ਲੈਣ ਆਇਆ, ਨਾ ਡੈਡੀ ਨੇ ਆਪਾਂ ਨੂੰ ਫੋਨ ਕੀਤਾ। ਮੇਰਾ ਜੀ ਨਹੀਂ ਲੱਗਦਾ।
ਨਹੀਂ ਪੁੱਤ, ਦੋ ਤਿੰਨ ਵਾਰੀ ਆ ਗਿਆ ਤੇਰੇ ਡੈਡੀ ਦਾ ਫੋਨ। ਉਹਨੇ ਮੈਨੂੰ ਕਿਹਾ ਵੀ ਸੀ ਵੀ ਤੇਰੇ ਨਾਲ ਗੱਲ ਕਰਾ ਦੇ, ਪਰ ਮੈਂ ਹੀ ਭੁੱਲ ਗਈ ਨਾਨੀ ਨੂੰ ਦਵਾਈ ਦਵਾਈ ਦੇਣ ਦੇ ਚੱਕਰ 'ਚ। ਕੋਈ ਨਾ, ਆਪਾਂ ਚੱਲਾਂਗੇ।
ਮੰਮੀ, ਫਿਰ ਮੇਰੇ ਸਕੂਲ ਦੀਆਂ ਵੀ ਬਾਹਲੀਆਂ ਛੁੱਟੀਆਂ ਹੋ ਗਈਆਂ, ਮੈਂ ਫਿਰ ਸਕੂਲ ਵੀ ਜਾਣਾ ਗਾ। ਸਾਡੇ ਮੈਡਮ ਬੋਲਦੇ ਆਗੇ, ਫਿਰ ਉਹ ਨਾਂ ਕੱਟ ਦੇਣਗੇ ਸਕੂਲ ਚੋਂ।
ਮੈਂ ਤੁਹਾਨੂੰ ਐ ਕਹਿੰਦੀ ਸੀ, ਜੇ ਤੁਸੀਂ ਅੱਜ ਲੈ ਜਾਂਦੇ ਸਾਨੂੰ। ਪਤਾ ਕੀ ਆ, ਜਵਾਕ ਵੀ ਕਹੀ ਜਾਂਦਾ ਗਾ ਵੀ ਛੁੱਟੀਆਂ ਹੋਈਆਂ ਜਾਂਦੀਆਂ ਮੇਰੀਆਂ ਵਾਲੀਆਂ, ਵੀ ਫਿਰ ਸਕੂਲ 'ਚ ਬੋਲਣਗੇ, ਤੁਹਾਨੂੰ ਵੀ ਪਤਾ ਗਾ।
ਕੋਈ ਨਾ, ਲਾਲਾ ਹੁਣ ਦਸ ਦਿਨ ਹੋਰ, ਜਦੋਂ ਇੱਥੇ ਆ ਗਈ ਫੇਰ ਕਰੀ ਜਾਏਂਗੀ ਮੈਂ ਪਿੰਡ ਜਾਣਾ, ਪਿੰਡ ਜਾਣਾ, ਪਿੰਡ ਜਾਣਾ। ਉਹ ਮੇਰੇ ਕੋਲੇ ਨਹੀਂ ਟਾਈਮ ਹੈਗਾ। ਹੁਣ ਜਿਹੜੇ ਪੰਜ ਚਾਰ ਦਿਨ ਹੋਰ ਲਾਉਣੇ ਆ, ਇੱਥੇ ਹੀ ਲਾ ਲਾ। ਨਾਲੇ ਇੱਕ ਗੱਲ ਹੋਰ, ਇਹਨੇ ਤਾਂ ਖੇਤੀ ਕਰਨੀ ਹੈ ਮੇਰੇ ਸਾਲੇ ਨੇ, ਕਿਹੜਾ ਡਿਪਟੀ ਲੱਗ ਜੂ ਪੜ੍ਹ ਕੇ। ਮਰੀ ਜਾਨੀ ਆ, ਮੇਰੇ ਕੋਲ ਨਹੀਂ ਹੈਗਾ ਟਾਈਮ, ਲਾ ਲਾ ਹੁਣ ਪੰਜ ਚਾਰ ਦਿਨ। ਹੂੰ।
ਮੇਰੀ ਗੱਲ ਤਾਂ ਸੁਣ ਲਓ। Hello, hello.
ਕੀ ਹੋ ਗਿਆ? ਉਸੇ ਦਾ ਫੋਨ ਸੀ, ਹੁਣ ਕੀ ਕਹਿੰਦੀ?
ਉਹ ਕਹਿਣਾ ਤਾਂ ਕੀ ਹੈ, ਮੇਰੇ ਸਾਲੇ ਦੀ ਕਹਿੰਦੀ ਆ ਕੇ ਲੈ ਜਾ ਮੈਨੂੰ। ਕੋਈ ਨਾ, ਐਵੇਂ ਨਾ ਟੈਨਸ਼ਨ ਲਈ ਜਾ, ਜਦੋਂ ਆਊਗੀ ਦੇਖੀ ਜਾਊਗਾ।
ਜਦੋਂ ਆਊਗੀ ਦੇਖੀ ਜਾਊ ਦਾ ਕੀ ਮਤਲਬ? ਮੈਨੂੰ ਵੀ ਹੁਣ ਬਥੇਰੇ ਦਿਨ ਹੋ ਗਏ, ਮੈਂ ਵੀ ਜਾਨੀ ਅੱਜ। ਐਵੇਂ ਕੋਈ ਹੋਰ ਕੋਈ ਗੱਲ ਹੋ ਗਈ, ਵਾਧਾ ਵੱਧ ਜਾਊਗਾ, ਫਿਰ ਕੁਛ ਵੀ ਲੋਟ ਨਹੀਂ ਆਉਣਾ ਤੇਰੇ ਤੋਂ, ਨਾਲੇ ਘਰੇ ਡਿੱਕੀ ਜਾਂਦੇ ਹੋਣਗੇ।
ਉਹ ਕੁਛ ਨਹੀਂ ਵਾਧਾ ਵਾਧਾ, ਐਵੇਂ ਟੈਨਸ਼ਨ ਲਈ ਜਾਨੀ ਆ। ਲੈ ਕੇ ਤਾਂ ਉਹਨੂੰ ਮੈਂ ਹੀ ਆਊਂਗਾ। ਕੋਈ ਨਾ, ਦੋ ਚਾਰ ਦਿਨ ਹੋਰ ਲਾ ਜਾ, ਮੇਰਾ ਵੀ ਮਨ ਹੌਲਾ ਹੋ ਜੂ। ਮੈਂ ਕਿਹਦੇ ਨਾਲ ਦੁੱਖ ਸੁੱਖ ਕਰਾਂ, ਉਹਦੇ ਨਾਲ ਤਾਂ।
ਗੱਲ ਦੁੱਖ ਸੁੱਖ ਦੀ ਨਹੀਂ ਹੈਗੀ, ਹੁਣ ਤੂੰ ਵੀ ਥੋੜਾ ਬਹੁਤ ਸਮਝ। ਚਾਰ ਪੰਜ ਦਿਨ ਹੋ ਗਏ ਮੈਨੂੰ ਆਈ ਨੂੰ, ਘਰੇ ਕੀ ਕਹਿਣਗੇ ਵੀ ਇੰਨੇ ਦਿਨ ਹੁੰਦੇ ਸਹੇਲੀ ਦੇ ਘਰੇ, ਮੈਂ ਵੀ ਹੁਣ ਬਹਾਨਾ ਮਾਰ ਕੇ ਆਈ ਆ।
ਚੱਲ ਦੇਖ ਲੈ ਫਿਰ, ਜਿਵੇਂ ਤੇਰਾ ਚਿੱਤ ਕਰਦਾ ਉਵੇਂ ਕਰ ਲੈ। ਜਾ ਕੇ ਮੈਨੂੰ ਫੋਨ ਲਾ ਦੇ। ਕੱਪੜੇ ਤਾਂ ਪਸੰਦ ਸੀ ਤੇਰੇ?
ਹੂੰ, ਕੱਪੜੇ ਤਾਂ ਬਥੇਰੇ ਸੋਹਣੇ ਆ, ਪਰ ਮਾੜੀ ਨਹੀਂ ਪਸੰਦ ਹੈਗੀ ਤੁਹਾਡੀ।
ਕੋਈ ਨਾ ਕੋਈ, ਇਹ ਤਾਂ ਹੈ। ਉਹ ਮੇਰਾ ਤਾਂ ਉਹੀ ਨਹੀਂ ਦਿਲ ਰਲਿਆ ਉਹਦੇ ਨਾਲ। ਮੇਰੀਆਂ ਪਸੰਦਾਂ ਤਾਂ ਬਾਹਲੀਆਂ ਵਧੀਆ ਨੇ। ਉਹ ਕਹਿੰਦੇ ਹੁੰਦੇ ਨਾ ਦਿਲ ਮਿਲਿਆਂ ਦੇ ਮੇਲੇ, ਜੇ ਉਹਦੇ ਨਾਲ ਦਿਲ ਮਿਲ ਜਾਂਦਾ ਗੱਲ ਵੱਖਰੀ ਸੀ। ਇੱਕ ਵਜੇ ਬੱਸ ਆਊਗੀ ਸਿੱਧੀ ਬਰਨਾਲੇ ਨੂੰ, ਚੱਲ ਉੱਥੇ ਵਗ ਜੀ।
ਹੂੰ, ਚਲੋ ਮੈਂ ਕਰਦੀ ਹਾਂ ਤਿਆਰੀ।
ਚਾਹ ਦੀ ਘੁੱਟ ਬਣਾ ਲਾ, ਨਾਲੇ ਮੈਂ ਪੀ ਲੂੰ।
ਹਾਂ, ਮੈਂ ਬਣਾਉਣੀ ਆ।
ਮੇਰੇ ਸਾਲੇ ਦੀ ਨੇ ਸਾਰਾ ਖੇਡਾ ਖਰਾਬ ਕਰਤਾ, ਕਦੇ ਉੱਥੇ ਕਦੇ ਇੱਥੇ, ਕਦੇ ਉੱਥੇ ਕਦੇ ਇੱਥੇ।
ਰੰਗ 'ਚ ਭੰਗ ਪਾ ਦਿੰਦੀ ਆ।
ਲੈ ਕਿੱਦੇ ਤੇ ਕਰੀ ਜਾਂਦਾ ਸੀ, ਮੰਮੀ ਘਰੇ ਜਾਣਾ ਘਰੇ ਜਾਣਾ, ਲੈ ਆ ਗਿਆ ਘਰੇ। ਹੁਣ ਜਾਵੜੀ ਕੱਲ ਤੋਂ ਸਕੂਲ ਚੱਲੀ ਗਿਆ। ਲੈ ਉਹ ਫਿਰਦਾ ਤੇਰਾ ਡੈਡੀ।
ਉਹ ਬੱਲੇ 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 ਆ ਗਏ।
ਹਾਂ।
ਉਹ ਚੱਲ ਕੋਈ ਨਾ ਪੁੱਤ, ਮੇਰਾ ਕਿਹੜਾ ਜੀ ਲੱਗਦਾ ਸੀ, ਉਹ ਮੈਂ ਤਾਂ ਆਪ ਹੀ ਹੱਥ ਫੁੱਕੀ ਜਾਂਦਾ ਸੀ। ਕੋਈ ਨਾ, ਠੀਕ ਹੈ ਤੇਰੀ ਨਾਨੀ ਹੁਣ?
ਹਾਂ।
ਠੀਕ ਆ ਮਾਂ?
ਹਾਂ ਠੀਕ ਆ, ਤਾਂ ਹੀ ਤੁਸੀਂ ਆ ਗਏ।
ਉਹ ਮੈਂ ਵੀ ਤੈਨੂੰ ਫੋਨ ਨਹੀਂ ਲਾਇਆ, ਮੈਨੂੰ ਵੀ ਆਏ ਸੀ ਵੀ ਚੱਲ ਕੋਈ ਗੱਲ ਨਹੀਂ, ਰੋਜ਼ ਰੋਜ਼ ਕਿਹੜਾ ਤੇਥੋਂ ਜਾਇਆ ਜਾਂਦਾ, ਤੂੰ ਆਪ ਸਿਆਣੀ ਆ, ਮੈਂ ਦੋ ਦਿਨ ਹੋਰ ਔਖਾ ਸੌਖਾ ਕੱਢ ਲੈਂਦਾ।
ਨਹੀਂ ਨਹੀਂ, ਹੁਣ ਤਾਂ ਮੰਮੀ ਠੀਕ ਸੀ। ਫਿਰ ਮੰਮੀ ਨੇ ਆਪ ਵੀ ਕਹਿਤਾ ਕੋਈ ਨਾ ਪੁੱਤ ਤੂੰ ਜਾ, ਨਾਲੇ ਫਿਰ ਤੁਹਾਨੂੰ ਪਤਾ ਇਹਦੀ ਪੜ੍ਹਾਈ ਦਾ ਵੀ ਔਖਾ ਹੋਇਆ ਪਿਆ ਸੀ।
ਉਹ ਚੱਲ ਕੋਈ ਨਾ, ਮੈਨੂੰ ਤਾਂ ਇਹਦਾ ਬਾਹਲਾ ਫਿਕਰ ਸੀ, ਮੈਂ ਕਿਹਾ ਤਿੰਨ ਛੁੱਟੀਆਂ ਹੋ ਗਈਆਂ, ਕਿਤੇ ਮੇਰੇ ਸਾਲੇ ਨਾ ਹੀ ਨਾ ਕੱਟ ਦੇਣ। ਚੱਲ ਤੂੰ ਚੰਗਾ ਕਰਿਆ ਜਿਹੜੀ ਤੂੰ ਆਪ ਆ ਗਈ ਹੈਂ, ਠੀਕ ਆ ਨਾ?
ਹਾਂ ਚੱਲ ਮੈਂ ਚਾਹ ਪਾਣੀ ਬਣਾਉਣੀ ਆ।
ਬਣਾ ਲਾ ਬਣਾ ਲਾ ਕੋਈ ਨੀ। ਚੱਲ ਮੇਰਾ ਪੁੱਤ ਖੇਡ ਲਾ ਚੰਗਾ।
ਕੀ ਕਰਾਂ ਹੁਣ ਮੈਂ ਵੀ ਨਾ, ਪਤਾ ਨਹੀਂ ਕਿੱਥੇ ਕਿੱਥੇ ਸਮਾਨ ਰੱਖ ਦਿੰਨੀ ਆ, ਹੁਣ ਕਿੱਥੇ ਲੱਭਾਂ। ਯਾਦ ਕਰ ਰਮਨ, ਕਿੱਥੇ ਰੱਖਿਆ। ਚਲ। ਹੈਲੋ, ਹਾਂਜੀ, ਕਿੱਥੇ ਪਹੁੰਚ ਗਈ ਸੀ ਟਾਈਮ ਨਾਲ ਮੈਂ ਤਾਂ। ਕੁਛ ਨਹੀਂ, ਬਸ ਕੰਮ ਧੰਦਾ ਕਰਕੇ ਹਟੀ ਸੀ। ਕੀ ਬੋਲਾਂ, ਮੈਨੂੰ ਕੁਛ ਲੱਭ ਨਹੀਂ ਰਿਹਾ। ਮੈਂ ਲੱਭ ਰਹੀ ਸੀ ਕੋਈ ਸਮਾਨ, ਮੇਰੇ ਤਾਂ ਗੁਆਚ ਗਿਆ, ਆਉਣ ਸਾਰ ਲੱਭਿਆ, ਮਿਲ ਹੀ ਨਹੀਂ ਰਿਹਾ। ਨਹੀਂ ਨਹੀਂ, ਭੁੱਲਣਾ ਤਾਂ ਮੈਂ ਕਿੱਥੇ ਆ। ਹੂੰ ਨਹੀਂ ਨਹੀਂ, ਚਲੋ ਹੋਊਗਾ ਤਾਂ ਘਰੇ ਹੀ। ਚਲੋ ਠੀਕ ਹੈ, ਮੰਮੀ ਆਵਾਜ਼ਾਂ ਮਾਰੀ ਜਾਂਦੀ, ਮੈਂ ਕਰਦੀ ਹਾਂ ਫਿਰ ਤੁਹਾਡੇ ਨਾਲ। ਹਾਂਜੀ ਹਾਂਜੀ, ਠੀਕ ਠੀਕ ਹੈ ਜੀ, ਠੀਕ ਠੀਕ ਹੈ ਜੀ। ਓਕੇ। ਚਲ ਦੇਖਦੀ ਹਾਂ ਮੈਂ ਹੁਣ ਮੰਮੀ ਨੂੰ ਪੁੱਛਦੀ ਹਾਂ।
ਲੈ ਜਾਲੇ ਜੂਲੇ ਹਾਏ ਹਾਏ। ਹੈਂ, ਘੜੀ ਇਹ ਕਿਹਦੀ ਆ? ਇੱਥੇ ਕੌਣ ਰੱਖ ਗਿਆ? ਨਾਲੇ ਤਾਂ ਨਾ ਬੁੜੀਆਂ ਵਾਲੀ ਨਹੀਂ ਲੱਗਦੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਵੀਡੀਓ ਦੇਖੀ ਹੈ ਬਾਈ, ਵੀਡੀਓ ਕਿਵੇਂ ਲੱਗੀ? ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ। ਜੇ ਕੋਈ ਮੇਰੇ ਨਾਲ ਨਵਾਂ ਜੁੜਿਆ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਤੇ ਪਿਛਲੀ ਵੀਡੀਓ 'ਚ ਪਿਆਰ ਆਇਆ ਸੀ, ਕਮੈਂਟ ਆਏ ਸੀ, ਨਾ ਬੋਲਣ ਲੱਗਿਆ ਨੋਟ ਕਰ ਲਿਓ ਬਾਈ ਜੀ। ਭੋਲੀ ਕੌਰ, ਪਰਮਜੀਤ ਕੌਰ, ਮੁਹੰਮਦ ਅਸਵੀਰ ਪਾਕਿਸਤਾਨ, ਸੁਖਮਨ ਕਾਲੋਂ ਲੁਧਿਆਣਾ, ਜਗਜੀਤ ਸਿੰਘ, ਜੋਗਿੰਦਰ ਮਾਲ, ਵਿੱਕੀ ਬਾਗੀ, ਗੁਰਦੇਵ ਸਿੰਘ ਫੌਜੀ ਭੈਣੀ, ਸੁਰਿੰਦਰ, ਮਹਿਕਦੀਪ ਮੰਗਟ, ਸੋਨੂ ਰਾਮ, ਗੁਰਲਾਲ ਸਿੰਘ, ਕੁਦਰਤ ਕੱਦੂ, ਪਰਮ ਦਰਾਜ, ਦਿਲਬਾਗ ਸਿੰਘ, ਮਲਕੀਤ ਸਿੰਘ, ਸੁੱਚਾ ਸਿੰਘ। ਇਹ ਆਪਣੇ ਕਮੈਂਟ ਸੀ ਬਾਈ, ਬਹੁਤ ਪਿਆਰ ਕਰਦੇ ਹੋ। ਤੇ ਵੀਡੀਓ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਆ, ਪਰ ਪ੍ਰੋਮਿਸ ਕਰਦੇ ਹੁੰਦੇ ਵੀ ਦੋ ਦਿਨਾਂ ਬਾਅਦ ਪਾਇਆ ਕਰਾਂਗੇ। ਵਿਆਹ ਚੱਲ ਰਹੇ ਆ ਤੇ ਹੁਣ ਵੀ ਘਰੇ ਵਿਆਹ ਗਾ, ਤੇ ਬਸ ਇੱਕ ਐਂ ਹੁੰਦਾ ਵੀ ਕੁਛ ਨਾ ਕੁਛ ਪਾ ਦਈਏ। ਬਾਰਾਂ ਤੇਰਾਂ ਮਿੰਟਾਂ ਦੀ ਵੀਡੀਓ ਸੀ, ਠੀਕ ਹੈ ਜੀ। ਤੇ ਬਾਕੀ ਜੇ ਕਿਸੇ ਕੋਲੇ ਸਟੋਰੀ ਹੁੰਦੀ ਹੈ ਤਾਂ ਮੈਨੂੰ ਜ਼ਰੂਰ ਦੱਸਿਓ ਕਮੈਂਟ ਦੇ ਵਿੱਚ, ਤੇ ਵੀਡੀਓ 'ਚ ਕੋਈ ਕਮੀ ਪੇਸ਼ੀ ਹੁੰਦੀ ਹੈ ਜ਼ਰੂਰ ਦੱਸਿਆ ਕਰੋ, ਕਿਉਂਕਿ ਨਵੇਂ ਬੰਦੇ ਆ, ਤੁਹਾਡੇ ਪਿਆਰ ਨਾਲ ਜੋ ਕੁਛ ਹੈਗਾ ਤੁਹਾਡੇ ਨਾਲ ਹੈ। ਹੁਣ ਦਿਓ ਇਜਾਜ਼ਤ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।